ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਭ ਨੂੰ ਮੇਰੇ ਤੇ ਮੇਰੇ ਸਾਥੀਆਂ ਵੱਲੋਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਕੋਟਨ ਕੋਟ ਮੁਬਾਰਕਾਂ। ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਰਾਵੀ ਨਦੀ ਦੇ ਕੰਢੇ ਜੰਗਲਾਂ ਵਿੱਚ ਦੀਵਾਨ ਸਜਾ ਕੇ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ। ਕੁਝ ਸਮਾਂ ਬੀਤਿਆ, ਸਤਿਗੁਰਾਂ ਦੀ ਮਿਹਰ ਸਦਕਾ ਦੋਦੇ ਜੱਟ ਦੇ ਘਰ ਪੁੱਤਰ ਪੈਦਾ ਹੋਇਆ ਤੇ ਦੋਦੇ ਜੱਟ ਨੇ ਸਤਿਗੁਰਾਂ ਤੋਂ ਆਗਿਆ ਲੈ ਕੇ ਉਸ ਜੰਗਲ ਵਿੱਚ ਕੱਚੇ ਛੱਪੜ ਬਣਾ ਦਿੱਤੇ। ਉਸ ਜੰਗਲ ਦੇ ਵਿੱਚ ਕੱਚੇ ਛੱਪੜ ਬਣਾ ਕੇ ਸੰਗਤਾਂ ਉੱਥੋਂ ਦੂਰ ਦੂਰ ਤੋਂ ਰਹਿਣ ਲਈ ਆਉਣ ਲੱਗੀਆਂ। ਪਰ ਕੁਝ ਈਰਖਾਲੂ ਲੋਕਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਤੇ ਉਹਨਾਂ ਨੇ ਉਸ ਜੰਗਲ ਦੇ ਮਾਲਿਕ ਲਾਹੌਰ ਦੇ ਕਰੋੜੀਏ ਸੇਠ ਨੂੰ ਕਿਹਾ ਕਿ ਤੇਰੇ ਜੰਗਲ ਵਿੱਚ ਕੋਈ ਸਾਧੂ ਆਪਣਾ ਡੇਰਾ ਲਾ ਕੇ ਬੈਠਾ ਹੈ, ਜੇਕਰ ਤੂੰ ਉਸ ਨੂੰ ਨਾ ਰੋਕਿਆ ਤਾਂ ਉਸ ਨੇ ਤੇਰੇ ਜੰਗਲ ਵਿੱਚ ਕਬਜ਼ਾ ਕਰ ਲੈਣਾ। ਕਰੋੜੀਆ ਸੇਠ ਗੁੱਸੇ ਨਾਲ ਭਰ ਗਿਆ ਤੇ ਉਹ ਆਪਣੇ ਨਾਲ 100 ਜਵਾਨ ਡਾਂਗਾਂ ਵਾਲਾ ਲੈ ਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮਾਰਨ ਲਈ ਤੁਰ ਪਿਆ। ਅਜੇ ਕੁਝ ਹੀ ਦੂਰ ਆਇਆ ਸੀ ਕਿ ਘੋੜੀ ਤੋਂ ਡਿੱਗ ਕੇ ਉਸ ਦੀ ਲੱਤ ਟੁੱਟ ਗਈ ਤੇ ਉਹ ਲਾਹੌਰ ਵਾਪਸ ਚਲਾ ਗਿਆ। 3 ਮਹੀਨਿਆਂ ਬਾਅਦ ਉਹ ਫਿਰ ਠੀਕ ਹੋਇਆ ਤੇ ਉਸਨੇ ਨਾਨਕ ਦੇਵ ਪਾਤਸ਼ਾਹ ਨੂੰ ਫਿਰ ਮਾਰਨ ਦਾ ਫੈਸਲਾ ਕਰ ਲਿਆ। ਅਜੇ ਉਹ ਕੁਝ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਕੋਲ ਪਹੁੰਚਣ ਹੀ ਲੱਗਾ ਸੀ ਕਿ ਉਹ ਅੰਨ੍ਹਾ ਹੋ ਗਿਆ ਤੇ ਉਸ ਨੂੰ ਨਜ਼ਰ ਆਉਣਾ ਬੰਦ ਹੋ ਗਿਆ। ਦੋਦਾ ਜੱਟ ਕਰੋੜੀਏ ਸੇਠ ਨੂੰ ਦੇਖ ਕੇ ਸਮਝ ਗਿਆ ਸੀ ਕਿ ਜ਼ਰੂਰ ਇਹ ਗੁਰੂ ਸਾਹਿਬ ਨਾਲ ਮੱਥਾ ਲਾਉਣ ਲਈ ਚੱਲਾ ਹੋਵੇਗਾ। ਉਸ ਨੇ ਕਰੋੜੀਏ ਸੇਠ ਨੂੰ ਘੋੜੀ ਤੋਂ ਥੱਲੇ ਉਤਾਰ ਕੇ ਕਿਹਾ ਕਿ ਗੁਰੂ ਸਮੁੰਦਰ ਹੈ, ਜੇ ਤੂੰ ਸਮੁੰਦਰ ਅੱਗੇ ਹਿੱਕ ਡਾਹੇਂਗਾ ਤਾਂ ਸਮੁੰਦਰ ਤੈਨੂੰ ਆਪਣੇ ਨਾਲ ਹੀ ਵਹਾ ਕੇ ਲੈ ਜਾਵੇਗਾ। ਸੋ ਜਿਸ ਤਰ੍ਹਾਂ ਦੋਦਾ ਜੱਟ ਕਰੋੜੀਏ ਸੇਠ ਨੂੰ ਸਮਝਾ ਰਿਹਾ ਹੈ, ਉਸ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਬਲਿਕ ਸਕੂਲ ਦੇ ਵਿਦਿਆਰਥੀ ਇਹ ਇਉਂ ਬਿਆਨ ਕਰਦੇ ਹਨ ਜੀ।
ਮੇਰੀ ਮੱਤ ਮਾਰ ਲਈ ਮੌਲਾਨੇ ਕਾਜੀਆ, ਚੁੱਕ ਘੱਲ ਦਿੱਤਾ ਮੈਨੂੰ ਮੇਰੇ ਹਾਜੀਆ, ਚੁੱਕ ਘੱਲ ਦਿੱਤਾ ਮੈਨੂੰ ਮੇਰੇ ਹਾਜੀਆ।
ਦੋਦੇ ਜੱਟ ਅੱਗੇ ਹੋ ਕੇ ਸਮਝਾਇਆ ਏ, ਆਪੇ ਨਾਰਾਇਣ ਕਲਾ ਧਾਰ ਆਇਆ ਏ, ਆਪੇ ਨਾਰਾਇਣ ਕਲਾ ਧਾਰ ਆਇਆ ਏ।
ਮੇਰੀ ਮੱਤ ਮਾਰ ਲਈ ਮੌਲਾਨੇ ਕਾਜੀਆ, ਚੁੱਕ ਘੱਲ ਦਿੱਤਾ ਮੈਨੂੰ ਮੇਰੇ ਹਾਜੀਆ, ਚੁੱਕ ਘੱਲ ਦਿੱਤਾ ਮੈਨੂੰ ਮੇਰੇ ਹਾਜੀਆ।
ਦੋਦੇ ਜੱਟ ਅੱਗੇ ਹੋ ਕੇ ਸਮਝਾਇਆ ਏ, ਆਪੇ ਨਾਰਾਇਣ ਕਲਾ ਧਾਰ ਆਇਆ ਏ, ਆਪੇ ਨਾਰਾਇਣ ਕਲਾ ਧਾਰ ਆਇਆ ਏ।
ਉਹ ਵੱਡੇ ਚੋਰ ਭੂਮੀਏ ਬਣਾ ਤੇ ਧਰਮੀ, ਬਾਬਰ ਵੀ ਲੱਗਾ ਕੇ ਜਿਸ ਚਰਣੀ, ਬਾਬਰ ਵੀ ਲੱਗਾ ਕੇ ਜਿਸ ਚਰਣੀ।
ਉਹਨਾਂ ਨਾਲ ਵੈਰ ਜਾਪਦਾ ਤੂੰ ਪਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ।
ਹਾਕਮਾਂ ਤੂੰ ਹੱਕ ਜਤਲਾਉਣ ਆ ਗਿਆ, ਗੁਰੂ ਨਾਲ ਐਵੇਂ ਮੱਥਾ ਲਾਉਣ ਆ ਗਿਆ, ਗੁਰੂ ਨਾਲ ਐਵੇਂ ਮੱਥਾ ਲਾਉਣ ਆ ਗਿਆ।
ਓ ਮਾਰਨਾ ਤੂੰ ਦਿਲ ਵਿੱਚ ਗੁਰੂ ਚਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ।
ਸ਼ੂਕ ਦੀ ਨਦੀ ਦੇ ਅੱਗੇ ਹਿੱਕ ਡਾਏਗਾ, ਫੇਰ ਨਾ ਕਰੋੜੀਆਂ ਨਜ਼ਰ ਆਏਗਾ, ਫੇਰ ਨਾ ਕਰੋੜੀਆਂ ਨਜ਼ਰ ਆਏਗਾ।
ਓ ਜਿਹਨੇ ਸੰਸਾਰ ਚਰਨੀ ਝੁਕਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ।
ਉਹ ਦੋਦੇ ਦੀਆਂ ਗੱਲਾਂ ਸੀ ਕਰੋੜੀ ਸੁਣਦਾ, ਅਕਲ ਦਿਮਾਗ ਤੇ ਜੰਜਾਲ ਬੁਣਦਾ, ਅਕਲ ਦਿਮਾਗ ਤੇ ਜੰਜਾਲ ਬੁਣਦਾ।
ਉਹ ਤੇਰੇ ਨਾਲ ਉਸ ਕੋਲ ਬਹੁਤੀ ਮਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ।
ਮੱਕਾ ਸੀ ਚਫੇਰੇ ਕਦਮਾਂ ਦੇ ਘੁੰਮਿਆ, ਸਾਰੇ ਸੰਸਾਰ ਉੱਤੇ ਜੱਸ ਤੁੰਮਿਆ, ਸਾਰੇ ਸੰਸਾਰ ਉੱਤੇ ਜੱਸ ਤੁੰਮਿਆ।
ਉਹ ਮਾਫੀ ਮੰਗ ਜਾਣ ਬੁੱਝ ਪੰਗਾ ਪਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ।
ਦੁੱਧ ਦੀਆਂ ਨਦੀਆਂ ਵਗਾਉਂਦਾ ਵੇਖ ਲੈ, ਸਾਰਾ ਸੰਸਾਰ ਉਸ ਨੂੰ ਗਾਉਂਦਾ ਵੇਖ ਲੈ, ਸਾਰਾ ਸੰਸਾਰ ਉਸ ਨੂੰ ਗਾਉਂਦਾ ਵੇਖ ਲੈ।
ਉਹ ਦੁਖੀਆਂ ਦੇ ਦੁੱਖ ਜਿਸ ਨੇ ਮੁਕਾਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ, ਆਪੇ ਨਰਾਇਣ ਕਲਾ ਧਾਰ ਆਇਆ ਏ,
ਆਪੇ ਨਰਾਇਣ ਕਲਾ ਧਾਰ ਆਇਆ ਏ।
ਦੋਦੇ ਦੀ ਇਹ ਆਵਾਜ਼ ਸੁਣ ਕੇ ਕਰੋੜੀਆ ਘੋੜੀ ਤੋਂ ਥੱਲੇ ਉਤਰਿਆ, ਸੋਟੀ ਸੁੱਟ ਦਿੱਤੀ ਤੇ ਸਾਥੀਆਂ ਨੂੰ ਵਾਪਸ ਮੁੜਿਆ ਤੇ ਪੈਰਾਂ 'ਚੋਂ ਜੁੱਤੀ ਲਾਹੀ। ਉਸ ਨੂੰ ਦਿਸਣ ਲੱਗ ਪਿਆ ਤੇ ਦੋਦੇ ਨੇ ਉਸ ਦੀ ਅੱਗੇ ਹੋ ਕੇ ਬਾਂਹ ਫੜ ਕੇ ਕਿਹਾ ਕਿ ਚੱਲ ਕਰੋੜੀਏ, ਤੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕੋਲ ਚੱਲ, ਉਹ ਤੈਨੂੰ ਕੁਝ ਨਹੀਂ ਕਹਿਣਗੇ। ਕਰੋੜੀਆ ਸੇਠ ਅੰਦਰੋਂ ਹੀ ਡਰਨ ਲੱਗਿਆ ਤੇ ਉਸ ਨੂੰ ਇੰਜ ਲੱਗ ਰਿਹਾ ਸੀ ਕਿ ਕਿਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਉਸ ਨੂੰ ਸ਼ਰਾਪ ਨਾ ਦੇ ਦੇਣ ਤੇ ਕਿਤੇ ਉਸ ਦੀ ਕੁੱਲ ਦਾ ਨਾਸ਼ ਨਾ ਹੋ ਜਾਵੇ। ਦੋਦਾ ਜੱਟ ਤੇ ਕਰੋੜੀਆ ਸੇਠ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕੋਲ ਚਲੇ ਗਏ। ਸਤਿਗੁਰੂ ਜੀ ਕੋਲ ਬਹੁਤ ਸੰਗਤ ਬੈਠੀ ਸੀ। ਇੰਨੇ ਨੂੰ ਕਰੋੜੀਆ ਸੇਠ ਮੱਥਾ ਟੇਕ ਕੇ ਸੰਗਤ ਵਿੱਚ ਬੈਠ ਗਿਆ। ਸਤਿਗੁਰਾਂ ਨੇ ਕਰੋੜੀਏ ਨੂੰ ਨਾ ਹੀ ਕੋਈ ਵਰ ਦਿੱਤਾ ਤੇ ਨਾ ਹੀ ਉਸ ਨੂੰ ਕੋਈ ਸ਼ਰਾਪ ਦਿੱਤਾ। ਸਮਾਂ ਲੰਘਦਾ ਗਿਆ। ਕਰੋੜੀਆ ਸੇਠ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਦਾ ਭੌਰਾ ਬਣ ਗਿਆ ਤੇ ਉਹ ਪੱਕਾ ਸਤਸੰਗੀ ਹੋ ਗਿਆ। ਇੱਕ ਦਿਨ ਕਰੋੜੀਏ ਸੇਠ ਨੇ ਸਤਿਗੁਰਾਂ ਅੱਗੇ ਅਰਜ਼ ਕੀਤੀ ਕਿ ਆਪਾਂ ਸੰਗਤ ਦੇ ਰਹਿਣ ਲਈ ਪੱਕੀ ਧਰਮਸ਼ਾਲਾ ਬਣਾ ਦਈਏ। ਜਿਸ ਤਰ੍ਹਾਂ ਕਰੋੜੀਆ ਸੇਠ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕੋਲੋਂ ਧਰਮਸ਼ਾਲਾ ਬਣਾਉਣ ਲਈ ਆਗਿਆ ਲੈ ਰਿਹਾ ਹੈ, ਉਸ ਨੂੰ ਮੇਰੇ ਸਾਥੀ ਇਉਂ ਬਿਆਨ ਕਰਦੇ ਹਨ।
ਦੋਵੇਂ ਵੇਲੇ ਬਾਣੀ ਦੀ ਹੋਈ ਜਦ ਅੰਮ੍ਰਿਤਮਈ ਬਾਰਸ, ਲੋਹੇ ਤੋਂ ਕੰਚਨ ਭਏ ਭਾਗਾਂ ਵਾਲੇ ਸੋ ਗੁਰ ਪਾਰਸ। ਲੋਹੇ ਤੋਂ ਕੰਚਨ ਭਏ ਭਾਗਾਂ ਵਾਲੇ ਸੋ ਗੁਰ ਪਾਰਸ।
ਤੂੰ ਵਾਲੀ ਦੁਨੀਆ ਦਾ, ਇੱਥੇ ਨੀ ਦਿਸਦਾ ਕੁਝ ਮੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਹੌਲਾ ਫੁੱਲ ਹੋ ਗਿਆ ਸੀ, ਹਉਮੈ ਬੰਧਨ ਟੁੱਟ ਗਏ ਸਾਰੇ। ਮੇਰੀ ਭੇਟ ਕਬੂਲ ਕਰੋ ਸੇਠ ਜੀ, ਹੱਥ ਬੰਨ੍ਹ ਅਰਜ਼ ਗੁਜ਼ਾਰੇ। ਮੇਰੀ ਭੇਟ ਕਬੂਲ ਕਰੋ ਸੇਠ ਜੀ, ਹੱਥ ਬੰਨ੍ਹ ਅਰਜ਼ ਗੁਜ਼ਾਰੇ।
ਤੁਸਾਂ ਚਰਨੀਂ ਲਾ ਕੇ ਤੇ ਕੱਟਿਆ ਚਿਰ ਦਾ ਪੰਧ ਲੰਬੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਹੱਥ ਬੰਨ੍ਹ ਕੇ ਅਰਜ਼ ਕਰੇ, ਦਾਤਾ ਤੂੰ ਹੈ ਅੰਤਰਜਾਮੀ, ਮੈਨੂੰ ਬਖਸ਼ ਲੋ ਦਾਤਾ ਜੀ, ਜੇ ਕੋਈ ਅਜੇ ਦਾਸ ਵਿੱਚ ਖਾਮੀ। ਮੈਨੂੰ ਬਖਸ਼ ਲੋ ਦਾਤਾ ਜੀ, ਜੇ ਕੋਈ ਅਜੇ ਦਾਸ ਵਿੱਚ ਖਾਮੀ।
ਕਮੀਆਂ ਦੀ ਰਾਤ ਮੁੱਕੀ, ਦੱਸਿਆ ਇੱਥੇ ਆਣ ਸਵੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਜਦ ਹੁਕਮ ਗੁਰਾਂ ਨੇ ਕੀਤਾ, ਬਣ ਗਏ ਸੀ ਸੁੰਦਰ ਮਨਾਰੇ। ਸੰਗਤਾਂ ਦੇ ਰਹਿਣ ਲਈ ਬਣ ਗਏ ਸੁੰਦਰ ਡਬਲ ਚੁਬਾਰੇ। ਸੰਗਤਾਂ ਦੇ ਰਹਿਣ ਲਈ ਬਣ ਗਏ ਸੁੰਦਰ ਡਬਲ ਚੁਬਾਰੇ।
ਕੋਈ ਮੁੜ ਕੇ ਜਾਂਦਾ ਨਹੀਂ, ਪਾਉਂਦਾ ਇੱਕ ਵਾਰੀ ਜੋ ਫੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਦੂਰੋਂ ਦੂਰੋਂ ਸੰਗਤਾਂ ਜੀ ਦਰਸ਼ਨ ਕਰਕੇ ਤਰ ਗਏ ਕੌੜੇ। ਜੋ ਭੁੱਲੇ ਭਟਕੇ ਸੀ, ਦਾਤਾ ਤੂੰ ਚਰਨਾਂ ਨਾਲ ਜੋੜੇ। ਜੋ ਭੁੱਲੇ ਭਟਕੇ ਸੀ, ਦਾਤਾ ਤੂੰ ਚਰਨਾਂ ਨਾਲ ਜੋੜੇ।
ਸਭ ਲੋਕੀ ਆਂਦੇ ਸੀ, ਖੁਸ਼ੀਆਂ ਵੰਡਦਾ ਨੂਰ ਹੈ ਚਿਹਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਤਰ ਗਿਆ ਕਰੋੜੀਆ ਸੀ, ਨਾਲੇ ਤਰ ਗਈ ਸੰਗਤ ਸਾਰੀ। ਸੀ ਵਿੱਚ ਕਰਤਾਰਪੁਰੇ ਰੌਣਕ ਹੋਣ ਲੱਗੀ ਫਿਰ ਭਾਰੀ। ਸੀ ਵਿੱਚ ਕਰਤਾਰਪੁਰੇ ਰੌਣਕ ਹੋਣ ਲੱਗੀ ਫਿਰ ਭਾਰੀ।
ਉੱਥੇ ਲੱਗ ਭਾਗ ਗਏ, ਜਿੱਥੇ ਲਾਇਆ ਸਤਿਗੁਰ ਡੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਤੁਰ ਗਈ ਬਾਣੀ ਦਾ ਕੀਰਤਨ ਹੁੰਦਾ ਸੁਬਾਹ ਤੇ ਸ਼ਾਮੀਂ। ਲੋਹਾ ਸਿੰਘ ਪਾਰਸ ਤੇ ਤਰਦਾ ਜਿਸ ਦੇ ਦਿਲ ਨਾ ਖਾਮੀ। ਲੋਹਾ ਸਿੰਘ ਪਾਰਸ ਤੇ ਤਰਦਾ ਜਿਸ ਦੇ ਦਿਲ ਨਾ ਖਾਮੀ।
ਉਸ ਸੱਚੇ ਪ੍ਰੀਤਮ ਨੇ ਕੀਤਾ ਸਭ ਦਾ ਦੂਰ ਹਨੇਰਾ।
ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ। ਇੱਥੇ ਧਰਮਸ਼ਾਲ ਬਣ ਜੇ, ਜਿੱਥੇ ਸੰਗਤਾਂ ਕਰਨ ਬਸੇਰਾ।
ਕਰੋੜੀਏ ਸੇਠ ਦੀ ਇਹ ਗੱਲ ਸੁਣ ਕੇ ਉਸਨੇ ਕੱਚੇ ਛੱਪਰ ਢਾਹ ਕੇ ਉੱਥੇ ਪੱਕੀ ਧਰਮਸ਼ਾਲਾ ਬਣਾ ਦਿੱਤੀ ਤੇ ਕਰੋੜੀਏ ਸੇਠ ਨੇ ਸਤਿਗੁਰਾਂ ਅੱਗੇ ਅਰਜ਼ ਕੀਤੀ ਕਿ ਗੁਰੂ ਜੀ, ਤੁਸੀਂ ਹੁਣ ਇਸ ਸਥਾਨ ਦਾ ਨਾਮ ਆਪਣੇ ਨਾਂ 'ਤੇ ਰੱਖੋ। ਸਤਿਗੁਰਾਂ ਨੇ ਕਰੋੜੀਏ ਨੂੰ ਯਾਦ ਕਰਵਾਇਆ ਕਿ ਕਰੋੜੀਏ, ਇੱਕ ਉਹ ਵੀ ਦਿਨ ਸੀ ਜਦੋਂ ਤੂੰ ਸਾਨੂੰ 100 ਜਵਾਨ ਡਾਂਗਾਂ ਵਾਲਾ ਲੈ ਕੇ ਸਾਨੂੰ ਮਾਰਨ ਲਈ ਆਇਆ ਸੀ ਤੇ ਅੱਜ ਤੂੰ ਕਹਿ ਰਿਹਾ ਹੈ ਕਿ ਅਸੀਂ ਇਸ ਸਥਾਨ ਦਾ ਨਾਮ ਆਪਣੇ ਨਾਂ 'ਤੇ ਰੱਖੀਏ। ਨਾਨਕ ਕੌਣ ਹੁੰਦਾ ਇਹ ਸਭ ਕਹਿਣ ਵਾਲਾ ਤੇ ਇਸ ਸਥਾਨ ਦਾ ਨਾਮ ਆਪਣੇ ਨਾਂ 'ਤੇ ਰੱਖਣ ਵਾਲਾ? ਇਹ ਸਭ ਤਾਂ ਕਰਤਾਰ ਨੇ ਕਰਵਾਇਆ, ਇਸ ਕਰਕੇ ਇਸ ਸਥਾਨ ਦਾ ਨਾਮ ਕਰਤਾਰਪੁਰ ਸਾਹਿਬ ਰੱਖਿਆ ਜਾਵੇਗਾ। ਸੋ ਸੰਗਤ ਜੀ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਨਾਮ ਥਾਂ ਰੱਖਿਆ ਗਿਆ। ਇੱਥੇ ਗੁਰੂ ਸਾਹਿਬ ਨੇ ਆਪਣਾ ਆਖਰੀ ਸਮਾਂ ਬਿਤਾਇਆ ਤੇ ਖੇਤੀ ਕੀਤੀ। ਅੱਜ ਕੱਲ੍ਹ ਇਹ ਕਰਤਾਰਪੁਰ ਸਾਹਿਬ ਪਾਕਿਸਤਾਨ ਵਿੱਚ ਹੈ। ਸੋ ਇੰਨਾ ਕੁਝ ਬੋਲਦਿਆਂ ਏਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ। ਸਤਿਗੁਰ ਅਤੇ ਸਤਿਗੁਰ ਦੀ ਸੰਗਤ ਬਖਸ਼ਣਯੋਗ ਹੋ ਜੀ, ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਦਸ਼ਮੇਸ਼ ਖਾਲਸਾ ਗਰਲਜ਼ ਕਾਲਜ ਸਕੂਲ ਦੀਆਂ ਬੱਚੀਆਂ ਨੂੰ ਬੇਨਤੀ ਕਰਦੀ ਹਾਂ।